ਇਹ ਤੁਹਾਨੂੰ ਪਤਾ ਹੀ ਹੈ ਜੀ ਹੁਣ ਜਿਹੜਾ 14 ਤਰੀਕ ਤੋਂ ਜਿਹੜਾ ਇੱਕ ਲੜਾਈ ਹੋਈ ਸੀਗੀ ਬੜੀ ਹਾਈਲਾਈਟ ਹੋਈ ਹੈ ਜਿਹੜੀ ਗੁਲਸ਼ਨ ਜੀ ਤੇ ਜਸਵੰਦੀ ਹੋਈ ਹੈ ਉਹਨੂੰ ਫੌਜੀ ਵੀ ਕਹਿੰਦੇ ਆ ਜੀ ਇਹਨਾਂ ਦਾ ਕੋਈ ਪਲਾੜ ਦਾ ਆਪਸੀ ਮੈਟਰ ਸੀਗਾ ਇਹਨਾਂ ਨੇ ਉਹਨਾਂ ਨੂੰ ਖਰੀਦ ਕੀਤਾ ਸੀਗਾ ਉਹਦੀ ਕੋਈ 11 ਗੱਜ ਜਗਾ ਘਟੀ ਸੀ ਉਹ ਬੜਾ ਪਰੇਸ਼ਾਨ ਸੀਗਾ ਉਹ ਕਿਤੇ ਗੁਲਸ਼ਨ ਦੇ ਦਫ਼ਤਰ ਗਿਆ ਉੱਥੇ ਜਾ ਕੇ ਹੋਈ ਲੜਾਈ ਉਹ ਲੜਾਈ ਤੁਸੀਂ ਦੇਖੀ ਹੈ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ ਹੈ ਠੀਕ ਹੈ ਜੀ ਉਸ ਤੋਂ ਬਾਅਦ ਆਪਣਾ ਫੌਜੀ ਜੀ ਆਪਣਾ ਸਾਡੇ ਨਾਲ ਇੱਥੇ ਮੁਰਾਰੀ ਜੀ ਹੈ ਉਹਨਾਂ ਦੇ ਕੋਈ ਦੋਸਤ ਹੈਗੇ ਆ ਉਹ ਪਲਾਟ ਸ਼ਾਇਦ ਉਹਨਾਂ ਨੇ ਪਰਚੇਸ ਕੀਤਾ ਜਿਹਦੀ ਜਗਾ ਘਟੀ ਹੈ ਜੀ ਉਹਨਾਂ ਨੇ ਕਿਤੇ ਮੇਰਾ ਨੰਬਰ ਦਿੱਤਾ ਉਹਨਾਂ ਨੂੰ ਜਸਵੰਤ ਜੀ ਨੂੰ ਇਹ ਲੜਾਈ ਹੋਣ ਤੋਂ ਬਾਅਦ ਦੀ ਗੱਲ ਹੈ ਜੀ ਜਸਵੰਤ ਜੀ ਨੂੰ ਤੁਸੀਂ ਜਾਣਦੇ ਪਰਸਨਲ ਤੌਰ ਤੇ ਮੈਂ ਤਾਂ ਜੀ ਦੂਰ ਦੂਰ ਤੱਕ ਨਹੀਂ ਜਾਣਦਾ ਜੀ ਉਹਨੂੰ ਨਾ ਮੇਰਾ ਕੋਈ ਪਲਾਟ ਤੇ ਲੈਣ ਨਾ ਕੋਈ ਦੇਣ ਜੀ ਤੁਹਾਡਾ ਨੰਬਰ ਦਿੱਤਾ ਤੁਹਾਡੇ ਦੋਸਤ ਨੇ ਹਾਂ ਜੀ ਉਹ ਮਰਾਰੀ ਜੀ ਨੇ ਦਿੱਤਾ ਹੋਣਾ ਕਿਤੇ ਉਹਨਾਂ ਨੇ ਕਿਹਾ ਵੀ ਹਾਂ ਜੀ ਮੇਰੀ ਜਗਾ ਘਟ ਗਈ ਜੀ ਮੇਰੇ ਨਾਲ ਲੜਾਈ ਹੋਈ ਆ ਐ ਹੋਇਆ ਆਪਾਂ ਉਹਨੂੰ ਜਾਣਦੇ ਤੱਕ ਵੀ ਨਹੀਂ ਹੈਗੇ ਨਾ ਮੈਂ ਕਿਤੇ ਗਿਆ ਉਹਦੇ ਨਾਲ ਨਾ ਮੈਂ ਕੁਝ ਕੀਤਾ ਜੀ ਠੀਕ ਹੈ ਜੀ ਉਸ ਤੋਂ ਬਾਅਦ ਮੈਚ ਅਪ ਹੋਣ ਤੋਂ ਬਾਅਦ ਕੀ ਕਹਿੰਦੇ ਆ ਗੁਲਸ਼ਨ ਜੀ ਨੇ ਉਹਨੂੰ ਕਿਹਾ ਆਪਣਾ ਫੌਜੀ ਨੂੰ ਵੀ ਉਹਦਾ ਨਾਮ ਲੈ ਦੇ ਮੌਂਟੀ ਦਾ ਉਹ ਅਗਲਾ ਨਾਮ ਲੈ ਕੇ ਆ ਜੀ ਮੇਰੇ ਕੋਲ ਰਿਕਾਰਡਿੰਗ ਵੀ ਆ ਪਹਿਲਾਂ ਨਾ ਕੀ ਗੱਲ ਹੋਈ ਮੈਂ ਉਹਨੂੰ ਫੋਨ ਕੀਤਾ ਮੈਨੂੰ ਆਪਣਾ ਮੇਰੇ ਦੋਸਤ ਦਾ ਮੈ ਫੋਨ ਆਇਆ ਕਹਿੰਦਾ ਮੌਂਟੀ ਤੇਰਾ ਨਾਮ ਲੈ ਗਿਆ ਫੌਜੀ ਮੈਂ ਕਿਹਾ ਜੀ ਮੇਰਾ ਨਾਮ ਲੈ ਗਿਆ ਮੈਂ ਉਹਨੂੰ ਫੋਨ ਕਰਨ ਦੀ ਕੰਟੈਕਟ ਕੀਤਾ ਮੈਂ ਚਾਰ ਫੋਨ ਕੀਤੇ ਉਹਨੂੰ ਜੀ ਚਾਰ ਘੱਟੋ-ਪਟੋ ਪੰਜਵੇਂ ਫੋਨ ਦੇ ਉੱਤੇ ਉਹਨੇ ਮੇਰਾ ਨੰਬਰ ਲਾਤਾ ਬਲੌਕ ਤੇ ਜੀ ਉਸ ਤੋਂ ਬਾਅਦ ਮੈਂ ਆਪਣੇ ਮੇਰਾ ਇੱਕ ਬਹੁਤ ਮਿੱਤਰ ਆ ਪਿਆਰਾ ਉਹ ਮੇਰਾ ਕਹਿੰਦਾ ਮੈਂ ਫੋਨ ਕਰਦਾ ਜੀ ਉਹਨੂੰ ਉਨੇ ਉਹਨੂੰ ਫੋਨ ਕੀਤਾ ਜੀ ਉਹਨੇ ਉਹਨੇ ਫੋਨ ਦੇ ਵਿੱਚ ਉਹਨੇ ਉਹਨੂੰ ਕਿਹਾ ਵੀ ਮੈਂ ਮੌਂਟੀ ਦਾ ਕੋਈ ਕਸੂਰ ਨਹੀਂ ਹੈਗਾ ਆ ਤੁਹਾਨੂੰ ਮੈਂ ਆਡੀਓ ਹੈਗੀ ਹੈ ਮੈਂ ਤੁਹਾਨੂੰ ਉਹ ਸੁਣਾ ਦਿੰਨਾ ਜੀ ਮੇਰਾ ਵਾਲਾ ਹੈ ਅਲੱਗ ਸੇ ਜੋ ਉਹ ਵੀ ਭੇਜੀ ਹੈ ਜੋ ਦੂਸਰਾ ਮੈਂ ਆਪਕੋ ਭੇਜ ਦਰਾ ਹੂੰ ਆਪਕੋ ਤੁਮੇ ਭੇਜ ਦਰਾ ਹੂੰ న్యూਜ ਮੈਂ ਵੀ ਚਲਾ ਰਹਾ ਹੂੰ న్యూਜ ਮੈਂ ਵੀ ਉਹ ਪੂਰਾ ਚਲਾ ਰਹਾ ਹਾਂ ਲੇਕਿਨ ਇੱਕ ਜੀ ਬਤਾਈਏ ਇਸ ਵਿੱਚ ਕਿਸੇ ਦਾ ਕੀ ਕਸੂਰ ਹੈ ਜਾਂ ਮੌਂਟੀ ਦਾ ਜਾਂ ਕਿਸੇ ਦਾ ਵੀ ਕਸੂਰ ਕਿਸੇ ਦਾ ਨਹੀਂ ਕਸੂਰ ਬਸ ਕਿਸਮਤ ਖਰਾਬ ਉਸ ਨਹੀਂ ਹੈ ਉਸ ਅੰਕਲ ਆਪਕਾ ਕਿਸਮਤ ਮੈਂ ਦੂਸਰਾ ਕੋਈ ਪਿੱਛੇ ਗਿਆ ਕਿਸਮਤ ਦੀ ਖਰਾਬ ਤੇ ਵਜ੍ਹਾ ਖਰਾਬ ਤੇ

का से मैंने नाम लिया बोल के मुझे बोला का नाम लेके बोल बोल दो अब बोल के मैं मैं लिया आ गया भरके तो अच्छा उसने आपको भरकाया बोला बोल रहे आपको मुंटी भरकाया था यही तो बात अभी मैं क्या करूँ मजबूर हूं मैं हर पास मजबूर हूँ यार अच्छा उसने की शर्मा शर्मा जी हैं बाकी तो मुझे कुछ पता नहीं है एक देखने करते। मैं आपको भेज दे रहा हूँ खबर सर वाला लाइन पे रुकी लेकिन खबर सर वाला भी दूसरा हाँ। भी जो आपके वो आपका वाला भेज रहा हूँ उसमें पता क्या है देखो आपने हर एक बंदे के पास मदद के लिए गया आपको तो कोई नहीं ना बोला कि जाके गुल से लगाई करो ना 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 लाई लड़ाई तो मैंने किसी से की नहीं है अल्लाह मैं लड़ाई करने वाला आदमी हूँ चलो तो नहीं, नहीं, हाँ आप रिक्वेस्ट लेके गए गुलशन के पास आ, आ, या तो जो, जो, ना यह चीज का मोन्टी को पता था ना किसी को पता था क्या क्यों गए गुलशन के पास वो तो आपको पता आ, था और गुलशन को पता था वहाँ पे जो वीडियो बनाया वहाँ पे जो वीडियो बनाया वो भी ना आपको पता सिर्फ आपको पता होगा और गुलशन को पता होगा की वहाँ पे कौन किसने वीडियो बनाया है वहाँ पे क्या विवाद हुआ ਜੇ ਆਹ ਸਭ ਕੁਝ ਵੀਡੀਓ ਸੇ ਹੀ ਸਾਰਾ ਵਿਵਾਦ ਵੀਡੀਓ ਸੇ ਖੜਾ ਹੋ ਗਿਆ ਉਸ ਤੋਂ ਨਹੀਂ ਹਾਂ ਕੁਝ। ਉहां पे ਜੀ ਜੀ ਆਡੀਓ ਦੋ ਜਣ ਸੁਣਾ ਰਿਹਾ ਠੀਕ ਹੈ ਤੁਹਾਡੇ ਕੋਲ ਸਬੂਤ ਆ ਕੀ ਹੁਣ ਤੁਸੀਂ ਮੰਨ ਕੇ ਕਰਦੇ ਕੰਪਲੀਟ ਦਿੱਤੀ ਆ ਪੁਲਿਸ ਨੂੰ ਗੁਲਸ਼ਨ ਜੀ ਨੇ ਜੀ ਮੇਰਾ ਨਾਮ ਇਤੋਂ ਜਿਹੜਾ ਫੌਜੀ ਐ ਉਸ ਤੋਂ ਕਹਵਾਇਆ ਮੇਰੇ ਨਾਲ ਜਿੱਦਾਂ ਵੀ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਜੀ ਠੀਕ ਹੈ ਜੀ ਮੈਂ ਹੁਣ ਤਾਂ ਇੰਨਾ ਪਰੇਸ਼ਾਨ ਆ ਮੈਨੂੰ ਸਭ ਲੋਕਾਂ ਦੇ ਫੋਨ ਵੀ ਆ ਰਹੇ ਠੀਕ ਹੈ ਜੀ ਗੁਲਸ਼ਨ ਜੀ ਇਹ ਵੀ ਕਹਿ ਰਹੇ ਆ ਵੀਡੀਓ ਦੇ ਵਿੱਚ ਵੀ ਉਹ ਸ਼ਰਮਾ ਇਹ ਉਹ 23 ਲੱਖ ਆ ਗਏ ਉਹ ਕਰਗੇ ਜੀ ਆ ਕਰਗੇ ਠੀਕ ਹੈ ਜੀ ਲੁੱਟ ਖਾ ਕੇ ਲੁੱਟ ਖੋ ਕਰਕੇ ਉੱਥੇ ਗੈਂਗ ਬਣਿਆ ਹੋਇਆ ਇਹਨਾਂ ਦਾ ਸ਼ਰਮਾ ਜੀ ਮੇਰਾ ਦੋਸਤ ਹੈ ਅੱਜ ਦਾ ਨਹੀਂ ਬਹੁਤ ਪੁਰਾਣਾ ਮੇਰਾ ਮਿੱਤਰ ਹੈ ਜੀ ਉਹਦਾ ਇਸ ਕੰਮ ਦੇ ਵਿੱਚ ਕਿਤੇ ਵੀ ਕੋਈ ਰੋਲ ਨਹੀਂ ਹੈ ਜੀ ਸ਼ਰਮਾ ਬਾਈ ਦਾ ਕੋਈ ਕੰਮ ਕਰਦੇ ਹੋ ਕਾਹਦਾ ਕੰਮ ਕਰਦੇ ਤੁਸੀਂ ਹਾਂਜੀ ਤੁਸੀਂ ਕਾਹਦਾ ਕੰਮ ਕਰਦੇ ਹੋ ਬੇਸਿਕਲੀ ਆਪਣਾ ਸਾਡਾ ਪ੍ਰਾਪਰਟੀ ਦਾ ਹੀ ਕੰਮ ਹੈ ਹਾਂਜੀ ਹਾਂਜੀ ਸਾਡਾ ਆਪਣਾ ਪ੍ਰਾਪਰਟੀ ਦਾ ਹੀ ਕੰਮ ਹੈ ਜੀ ਤੇ ਉਹ ਸ਼ਰਮਾ ਬਾਈ ਜਿਹੜਾ ਹੈਗਾ ਆਪਣਾ ਉਹ ਵੀਰੇ ਦਾ ਕਿਤੇ ਵੀ ਰੋਲ ਨਹੀਂ ਹੈ ਜੀ ਉਹਦਾ ਨਾਮ ਐਵੇਂ ਨਜਾਇਜ਼ ਸਾਰੇ ਆਪਣਾ ਕੀ ਵੀਡੀਓ ਦੇ ਵਿੱਚ ਲਿਤਾ ਜਾ ਰਿਹਾ ਜੀ। ਹੁਣ ਕੀ ਮੰਗ ਕੀ ਕਰਦੇ ਪੁਲਿਸ ਪ੍ਰਸ਼ਾਸਨ ਤੋਂ? ਪੁਲਿਸ ਪ੍ਰਸ਼ਾਸਨ ਜੀ ਮੈਂ ਆਪਣਾ ਕੀ ਕਹਿੰਦੇ ਆ ਆਪਣਾ ਸੀਪੀ ਆਫਿਸ ਆਪਣਾ ਦਿੱਤੀ ਉਹਦੀ ਦਰਖਾਸਤ ਜੀ ਦਰਖਾਸਤ ਦਿੱਤੀ ਹੈ ਜੀ ਇਹ ਅੱਜਕੱਲ ਦੇ ਵਿੱਚ ਇੱਥੇ ਆਪਣੇ ਆ ਜਾਈਗੀ ਫੋਕਲ ਪੁਆਇੰਟ ਤੇ ਉਸ ਤੋਂ ਬਾਅਦ ਦੇਖਦੇ ਆਂ ਜੀ ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਇਹਨਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੇ ਦੇ ਮੋਹਨ ਜੀ ਆ ਦੇਖ ਦਿੱਤੀ ਨੇ ਅਰਫਾਸ ਕੀਤੀ ਹੈ ਉਹਨਾਂ ਨੇ ਕਿਹਾ ਵੀ ਜਿਹੜਾ ਕੋਈ ਤੁਹਾਡਾ ਜ਼ਮੀਨੀ ਵਿਵਾਦ ਚੱਲ ਰਿਹਾ ਵੀ ਗੁਲਸ਼ਨ ਜੀ ਨੇ ਜਿਹੜਾ ਮੇਰਾ ਨਾਮ ਫੌਜੀ ਦੇ ਧੱਕੇ ਨਾਲ ਬੁਲਾਇਆ ਵੀ ਮੇਰੀ ਸ਼ਭੀ ਖਰਾਬ ਕੀਤੀ ਹੈ ਕੀ ਕਰਨੀ ਚਾਹੁੰਦੇ ਉਸ ਵੱਲ ਜਿਹਦੇ ਬਾਰੇ ਨਾ ਮੈਂ ਤੁਹਾਨੂੰ ਇੱਕ ਰਿਕਾਰਡਿੰਗ ਦੇ ਰਿਹਾ ਜਿਹੜੀ ਸੂਤ ਸਾਹਿਬ ਨੇ ਤੇ ਡਾਕਟਰ ਸਾਹਿਬ ਨੇ 플ੌਟ ਵੇਚਣ ਤੇ ਖਰੀਦਣ ਵੇਲੇ ਇਹਨਾਂ ਲੋਕਾਂ ਨੇ ਕੀਤੀ ਹੈ ਜੀ ਉਹ ਉਹਨਾਂ ਨੂੰ ਪੁੱਛ ਲਓ ਸਾਰੀ ਗੱਲ ਉਹ ਤੁਹਾਨੂੰ ਸਚਾਈ ਜਾਣੋ ਖਰਾ ਦੂਗੇ ਇਹਨਾਂ ਨੇ 23 ਲੱਖ ਰੁਪਏ ਅਪਸ ਚ ਵੰਡਿਆ ਤਿੰਨਾਂ ਨੇ ਜੀ ਤਾਂ ਵਿਚ ਨੇ ਕੌਂਟੀ ਨੇ ਤੇ ਇਹ ਜਿਹੜਾ ਸ਼ਰਮਾ ਬੈਠਾ ਸਾਡੇ ਕਲੋਨੀ ਦੇ ਅੰਦਰ ਇਹਨਾਂ ਨੇ ਇਹ ਪੈਸੇ ਤਿੰਨਾਂ ਨੇ ਆਪਸ ਚ ਵੰਡੇ ਆ ਇਹਨਾਂ ਨੂੰ ਸ਼ਰਾਫਤ ਨਾਲ ਚਾਹੀਦਾ ਵੀ ਜਾ ਕੇ ਪਬਲਿਕ ਮਨੀ ਆ ਉਥੇ ਸੋਸਾਇਟੀ ਦੇ ਖਾਤੇ 'ਚ ਜਮ੍ਹਾਂ ਕਰਾ ਦੇ ਨਹੀਂ ਤਾਂ ਜੋ ਇਨਸਾਫ ਹੈ ਹੁਣ ਇਹਦੀ ਇਨਵੈਸਟੀਗੇਸ਼ਨ ਅਮਨ ਐਸ ਐਚ ਉਪਰਾਹੜ ਸਾਹਿਬ ਕਰ ਰਹੇ ਜੋ ਸਚਾਈ ਹੈ ਉਹ ਤੁਹਾਡੇ ਸਾਹਮਣੇ ਆ ਹੀ ਜਾਣੀ ਇੱਕ ਜਾਂ ਦੋ ਦਿਨਾਂ 'ਚ ਹੁਣ ਤੁਹਾਡੇ ਖਿਲਾਫ ਵੀ ਕਮਿਸ਼ਨਰ ਨੂੰ ਦਿੱਤੀ ਹੈ ਸ਼ਿਕਾਇਤ ਕਿ ਮੇਰੇ ਦੇ ਧੱਕੇ ਨਾਲ ਮੇਰਾ ਨਾਮ ਪਾਇਆ ਗਿਆ ਮੈਨੂੰ ਬੇਸ ਫਸਾਇਆ ਗਿਆ ਮੇਰੇ ਖਿਲਾਫ ਇੰਦਾ ਆਪਾਂ ਲੁਧਿਆਣੇ 'ਚ ਰਹਿੰਦੇ ਆ ਮੌਂਟੀ 15 ਸਾਲ ਤੋਂ ਜੀ ਕੇ ਸਟੇਟ ਦੇ ਵਿੱਚ ਰਹਿ ਰਿਹਾ ਇਹਦੇ ਵਾਦਨ ਨਹੀਂ ਸਾਡੇ ਤੋਂ 15 ਸਾਲ ਪਹਿਲਾਂ 플ੌਟ ਲਿਆ ਸੀ ਉਦੋਂ ਸਕੂਲ ਚ ਪੜਦਾ ਹੁੰਦਾ ਸੀ ਤੇ ਅੱਜ 15 ਸਾਲਾਂ ਚ ਅੱਜ ਤੱਕ ਨਹੀਂ ਲੇਤਾ ਇਹਦਾ ਨਾਮ ਅੱਜ ਕਿਉਂ ਲਿਆ ਮੈਂ ਕਿਉਂਕਿ ਇਹਨਾਂ ਨੇ ਫਰਾਡ ਕੀਤਾ ਇਹਨਾਂ ਨੇ ਲੱਕੀ ਕੋਲੇ ਜਾ ਕੇ ਮੰਨ ਵੀ ਚੁੱਕੇ ਐ ਵੀ ਅਸੀਂ ਪੈਸੇ ਖਾਦੇ ਐ 23 ਲੱਖ ਰੁਪਿਆ ਹੁਣ ਜੇ ਰਿਕਾਰਡਿੰਗ ਕਾਲ ਐ ਇੱਕ ਮੁਜ਼ਜ਼ ਸੂਤ ਸਾਹਿਬ ਸ਼ਹਿਰ ਦੇ ਏਡੇ ਵੱਡੇ ਇੰਡਸਟਰੀਲਿਸਟ ਇੱਕ ਡਾਕਟਰ ਲੁਧਿਆਣੇ ਦਾ ਏਡਾ ਵੱਡਾ ਵਰਿੰਦਰ ਜਿਹਨੇ ساری ਉਮਰ ਹੋ ਗਈ 50000 پلاਟ ਲੁਧਿਆਣੇ ਚ ਵੇਚਤਾ ਇੱਕ ਪਾਸੇ ਜਿਹੜਾ ਬੰਦਾ 23 ਲੱਖ ਦਾ ਗਵਨ ਕਰ ਗਿਆ ਹੁਣ ਤੁਸੀਂ ਆਪੇ ਹੀ ਸੋਚ ਲਓ ਵੀ ਉਹ ਕੀ ਕਹਿ ਰਿਹਾ ਮੈਂ ਕੀ ਕਹਿ ਰਿਹਾ ਜੇ ਗਵਨ ਹੋਇਆ ਤਾਂ ਪਤਾ ਹੀ ਰੋਲਾ ਪਾਰੇ ਨਹੀਂ ਤਾਂ ਮੈਨੂੰ ਕੀ ਲੋੜ ਸੀ ਹੁਣ ਫੌਜੀ ਨੂੰ ਇਹਨਾਂ ਨੇ ਬਦਨਾਮ ਕਰਕੇ ਉਤੋਂ ਮੇਰੇ ਗਲ ਪਵਾਇਆ ਉਹ ਤੁਸੀਂ ਦੇਖਿਆ ਉਹ ਫੌਜੀ ਦੀ ਕੀ ਆਪਣੀ ਜ਼ਰਤ ਸੀ ਜੀ ਵੀ ਉਹਦੀ ਕੋਈ ਜਗ੍ਹਾ ਉੱਤੇ ਪੂਰੀ ਕੀਤੀ ਹੋਈ ਸੀ ਅਗਲਾ ਕੋਈ ਬੰਦਾ ਆਂਦਾ ਆ ਕੇ ਅਗਲਾ ਕਹਿੰਦਾ ਵੀ ਮੇਰੀ ਜੀ ਜਗ੍ਹਾ ਖੱਟ ਗਈ ਮੈਂ ਇੱਥੇ ਬਹਿਟਾ ਤੁਹਾਡੇ ਸਾਹਮਣੇ ਮੈਨੂੰ ਆ ਕੇ ਕੋਈ ਕਹੂਗਾ ਮੇਰੀ ਜਗ੍ਹਾ ਖੱਟ ਗਈ ਮੈਂ ਕੀ ਕਹੂੰਗਾ ਮੈਂ ਤਾਂ ਇਹੀ ਕਹੂੰਗਾ ਨਾ ਵੀ ਬੌਜੀ ਦੱਸੋ ਕਿੱਥੇ ਐ ਮੈਂ ਤੁਹਾਡੀ ਪੂਰੀ ਕਰ ਦਿੰਦਾ ਹੁਣ ਲੋ ਜਾਨ ਚੱਲ ਰਹੀ ਹੈ ਗੁਲਸ਼ਨ ਜੀ ਹੁਣ ਬਿਲਕੁਲ ਚੱਲ ਰਹੀ ਹੈ ਅਮਨ ਸਾਹਿਬ ਅਮਨ ਐਸ ਐਚ ਓ ਸਾਹਿਬ ਕਰ ਰਹੇ ਆ ਪੋਕਲ ਪੁਆਇੰਟ ਉਹਨਾਂ ਨੇ ਪੂਰਾ ਟਰੂਥ ਲੱਭ ਲਿਆ ਜੋ ਮੈਂ ਤੁਹਾਨੂੰ ਗੱਲਾਂ ਕਹਿ ਰਹੇ ਆ ਇਹ ਸਾਰਾ ਕੁਝ ਔਨ ਰਿਕਾਰਡ ਹੈ ਮੇਰੇ ਕੋਲ ਜੋ ਮੈਂ ਤੁਹਾਨੂੰ ਪੇਸ਼ ਕਰ ਸਕਦਾ ਰਿਕਾਰਡਿੰਗ ਆ ਸਾਡੇ ਕੋਲ ਆ ਲक्की ਜੀ ਦੇ ਕੋਲ ਜਾ ਕੇ ਮੌਂਟੀ ਮੰਨ ਚੁੱਕਾ ਤਾਂ ਵੀ ਜ ਮੰਨ ਚੁੱਕਾ ਵੀ ਹਾਂਜੀ ਸਾਡੇ ਕੋਲ ਪੈਸੇ ਆ ਅਸੀਂ ਖਾਦੇ ਆ ਵੀ ਸਾਡੀ ਜਾਨ ਬਚਾ ਦਿਓ ਹੁਣ ਤੁਹਾਨੂੰ ਲੱਕੀ ਦੀ ਸਟੇਟਮੈਂਟ ਤੁਸੀਂ ਜਾ ਕੇ ਫੋਕਲ ਪੰਡ ਐਸ ਐਚਓ ਸਾਹਿਬ ਤੋਂ ਲੈ ਲਓ ਜੇ ਤੁਹਾਨੂੰ ਸੱਚਾਈ ਤੋਂ ਮੇਰੀ ਗੱਲਾਂ ਤੋਂ ਨਹੀਂ ਯਕੀਨ ਤਾਂ ਤੁਹਾਨੂੰ ਕੱਲੀ-ਕੱਲੀ ਚੀਜ਼ ਪੁਲਿਸ ਇਨਵੈਸਟੀਗੇਸ਼ਨ ਕਰਕੇ ਦੱਸ ਹੀ ਦਊਗੀ ਹੁਣ ਇੱਕ ਬੰਦਾ ਕੋਈ ਵੀ ਇਨਸਾਨ ਹੈ ਕਿਸੇ ਨੂੰ ਜਾ ਕੇ ਗਏ ਮੇਰੇ ਤੇ ਝੂਠੇ ਰੋਪ ਲਾਂਦਾ ਉਹ ਉਹ ਕਿਉਂ ਲਾ ਰਿਹਾ ਉਹਦਾ ਰੀਜ਼ਨ ਨਹੀਂ ਹੈ ਅਸੀਂ ਕੋਈ ਇਹ ਥੋੜਾ ਕਹਿ ਰਹੇ ਆ ਵੀ ਇਹ ਮੋਂਟੀ ਇਦਾਂ ਹੈ ਮੋਂਟੀ ਉਹਦਾ ਅਸੀਂ ਕਹਿ ਰਹੇ ਆ ਵੀ 23 ਲੱਖ ਰੁਪਈਆ ਲੈ ਗਏ ਇਹ ਉਹ ਸੁਸਾਇਟੀ ਦੀ ਪਬਲਿਕ ਮਨੀ ਹੈ ਇਹਨਾਂ ਨੇ ਜਿਹੜੀ ਲੁੱਟੀ ਆ ਅਸੀਂ ਉਹ ਕਹਿ ਰਹੇ ਆ ਪ੍ਰਸ਼ਾਸਨ ਨੂੰ ਰਿਕਵਰ ਕਰਾ ਕੇ ਦੋ